ਤੁਹਾਨੂੰ ਪਤਾ ਹੀ ਆ ਕਿ ਆਪਾਂ ਦਿਖਾਇਆ ਸੀ ਵਲੌਗ 'ਚ ਕਿ ਆਪਾਂ ਲਹਿੰਗੇ ਸਿਲੈਕਟ ਕਰ ਲਏ ਹਨਾ। ਆਪਣੀ ਸ਼ਾਪਿੰਗ ਤਾਂ ਹੋ ਗਈ ਸੀ ਡਨ। ਤੇ ਅੱਜ ਦੀਪ ਜੀ ਗਏ ਆ ਸ਼ਹਿਰ ਤੇ ਨਾਲ ਗਿਆ ਮੇਰਾ ਬ੍ਰਦਰ।
ਇਹ ਤੁਹਾਡੇ ਦੀਪ ਜੀ ਦਾ ਸਹੁਰਾ ਘਰ ਘੱਟ ਤੇ ਪੇਕਾ ਘਰ ਜ਼ਿਆਦਾ ਲੱਗਦਾ। ਦੀਪ ਜੀ ਤੇ ਤੇਰੀ ਭੈਣ ਦਾ ਘਰ ਵਾਲਾ ਤੁਹਾਡੇ ਘਰੇ ਆਏ ਆਉਂਦੇ ਆ ਵੀ ਜਿੱਦਣ ਨਾ ਆਏ ਉਦਣ ਹੀ ਅਟੈਂਡੈਂਸ ਮਿਸ ਹੋ ਜੂ। ਇਹ ਇਹਨਾਂ ਦਾ ਸਹੁਰਾ ਘਰ ਆ, ਕੋਈ ਵਿੱਦਿਅਕ ਸੈਂਟਰ ਨਹੀਂ ਵੀ ਇੱਥੇ ਰੋਜ਼ ਪ੍ਰੈਜ਼ੈਂਟ ਹੋਣਾ ਜ਼ਰੂਰੀ ਆ।
ਤੇ ਵੇਖਦੇ ਆ ਕੀ ਕੁਛ ਲੈ ਕੇ ਆਉਂਦੇ ਆ ਤੇ ਤੁਹਾਨੂੰ ਵਲੌਗ 'ਚ ਦਿਖਾਵਾਂਗੇ। ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਦੱਸੋ ਵੀ ਕਿੱਦਾਂ ਲੱਗਿਆ। ਤੇ ਬਾਕੀ ਉਹ ਆ ਰਿਹਾ, ਥੋੜਾ ਕੁ ਟਾਈਮ ਰਹਿ ਗਿਆ, ਉਹਨਾਂ ਟਾਈਮ ਤੇ ਦੀ ਚੌਲ ਬਣਾ ਰਹੇ ਆ ਤੇ ਦੀਪ ਨੂੰ ਬਹੁਤ ਜ਼ਿਆਦਾ ਪਸੰਦ ਆ, ਇਸ ਲਈ ਆਪਾਂ ਚੌਲ ਬਣਾਏ।
ਅੱਛਾ, ਇਸੇ ਕਰਕੇ ਹੀ ਤਾਂ ਉਹ ਇੱਥੋਂ ਜਾਂਦਾ ਨਹੀਂ। ਉਹਨੂੰ ਪਤਾ ਵੀ ਇੱਥੇ ਖਾਣਾ ਵੀ ਮਿਲਦਾ, ਪਿਆਰ ਵੀ ਮਿਲਦਾ ਤੇ ਪੈਸਿਆਂ ਦੀ ਗੱਲ ਵੀ ਨਹੀਂ ਹੁੰਦੀ। ਫਿਰ ਆਪਣੇ ਘਰੇ ਜਾ ਕੇ ਦੁਖੀ ਕਿਉਂ ਹੋਵਾਂ? ਵਿਹਲੇ ਬੈਠੇ ਨੂੰ ਹੋਣ ਵਾਲੀ ਘਰ ਵਾਲੀ ਦੀ ਕਮਾਈ ਤੋਂ ਐਸ਼ ਹੁੰਦੀ ਆ। ਤੂੰ ਏਦਾਂ ਕਰ, ਉਹਦੇ ਪੱਕੇ ਹੀ ਡੇਰੇ ਲਵਾ ਲੈ ਇੱਥੇ।
ਤੇ ਫਿਰ ਆਪਣੇ ਵਲੌਗ ਨਾਲ ਬਣੇ ਰਹੋ ਐਂਡ ਤੱਕ। ਸਰਕਾਰ ਦੇ ਆ ਗਏ।
ਇਹ ਤਾਂ ਛੋਟੇ
ਇਹ ਤਾਂ ਮੇਰੀ
ਖੁਸ਼ ਆ ਮੋਰੇ ਪਰ ਕਿੰਨੇ ਪੈਸੇ ਲਵਾਇਆ?
ਹਾਂ, ਬੱਤੀ ਹੋਊਗਾ ਨਾ, ਮੇਰੀ ਹੋਊ ਫਿਰ ਬੱਤੀ।
ਭਰਾ ਦਾ ਮੂੰਹ ਤਾਂ ਐਂ ਘੁੱਟਿਆ ਜਿਵੇਂ ਉਹਦੇ ਤੋਂ ਕੋਈ ਗੁਨਾਹ ਕਬੂਲ ਕਰਵਾਉਣਾ ਹੋਵੇ। ਵੈਸੇ ਕਾਲੋ ਪੈਸਿਆਂ ਦੀ ਪੂਰੀ ਚੌਕੀਦਾਰੀ ਕਰਦੀ ਆ। ਕੱਪੜੇ ਮੈਂ ਬਾਅਦ ਚ ਦੇਖ ਲੂੰ, ਪਹਿਲਾਂ ਬਿੱਲ ਦਿਖਾ ਕਿੰਨੇ ਪੈਸੇ ਲਾ ਕੇ ਆਇਆ। ਕੱਪੜੇ ਦੇਖੇ ਨਹੀਂ ਤੇ ਇਨਕਮ ਟੈਕਸ ਰੇਡ ਪਹਿਲਾਂ ਸ਼ੁਰੂ ਹੋ ਗਈ।
ਇਹ ਤਾਂ ਚਮਤੀ ਆਉਂਦੀ ਹੈ।
ਆ ਕਿਹਦੀ ਪੈਂਟ ਆ ਜੀ?
ਇਹ ਤਾਂ ਮੇਰੀ ਆ।
अनपढ़ है क्या? पागल है? कैसी बातें कर रहा भाई?
ਭੈਣੇ, ਪੈਟ ਤੇ ਪੈਂਟ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ।
ਮੈਂ ਕਿਹਾ ਚੱਲ ਹੁਣ ਉਹਨੂੰ ਪਾ ਲੈਣ ਦੇ, ਬਚ ਕੇ ਰਹੋ ਮੇਰੇ ਬ੍ਰਦਰ ਤੋਂ।
ਵਾਈਟ ਸੀਗੇ ਤੇ ਮੈਂ ਕਿਹਾ ਬਲੈਕ ਆਹ ਚੀਜ਼ ਵਾਲੀ ਖਰੀ ਲੱਗੀ ਮੈਨੂੰ, ਆਹ ਚੀਜ਼ ਤੇ ਆਹ ਚੀਜ਼।
ਹਾਂ, ਸੋਹਣੇ ਆ ਬੂਟ।
ਪੈਂਟ ਜਿਹੀ ਸਿੱਧੀ ਨਾ ਬਾਲੀ ਖਰੀ ਲੱਗੂਗੀ, ਕਟੀ ਫਟੀ ਜੀ ਕੋਈ
ਤੁਹਾਡਾ ਕੋਟ ਪੈਂਟ ਦੇਖੀ ਗੁਰੂ।
ਦੇਖੀ ਮੈਂ ਹੋਰ ਤਾਂ।
ਇਹ ਜੁੱਤੇ ਆ ਜਾਂ ਲੂਡੋ ਦਾ ਬੋਰਡ? ਤੇ ਦੂਜੇ ਪਾਸੇ ਨੀਲੀ ਦਾ ਘਰ ਵਾਲਾ ਦੇਖ ਲਓ, ਉਹਨੇ ਵੀ ਇੱਥੇ ਹੀ ਡੇਰੇ ਲਾਏ ਹੋਏ ਆ। ਵੀ ਜੇ ਤੁਸੀਂ ਰਹਿਣਾ ਹੀ ਇੱਥੇ ਸੀ, ਫਿਰ ਅਲੱਗ ਘਰ ਜ਼ਰੂਰ ਲੈਣਾ ਸੀ।
ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਹੁਣ ਆਪਾਂ ਪੀਣ ਲੱਗੇ ਚਾਹ ਤੇ ਬਈ ਚਾਹ ਮਿੱਤਰੋ ਬਾਈ ਕਹਿੰਦੇ ਥੋੜਾ ਬਲੌਗ ਬਣਾ ਲਈਏ, ਕਹਿੰਦੇ ਕਲਿੱਪ ਲੈ ਲਈਏ। ਦੱਸੋ ਫਿਰ ਹੁਣ ਵੀ ਬੋਲਦੇ, ਹੁਣ ਵੀ ਕੀ ਚੁੱਪ ਹੀ ਕਰ ਗਈ ਲੈ।
ਉਹ ਕਿੰਨਾ ਖਰਚਾ ਕਰਾ ਕੇ ਉਹ ਚੁੱਪ ਦੱਸਦਾ ਹੀ ਨਹੀਂ ਬੋਲਦਾ।
ਫਿਰ ਕੀ ਹੁੰਦਾ ਹੈਗਾ?
ਸੋਨੂ ਤਾਂ ਖਰਚੇ ਵਾਲੇ ਸਦਮੇ ਚੋਂ ਬਾਹਰ ਹੀ ਨਹੀਂ ਨਿਕਲ ਰਹੀ, ਪਰ ਕਰੇ ਵੀ ਵਿਚਾਰੀ ਕੀ, ਲੱਗਦਾ ਇਹਦੇ ਹੀ ਪੈਸਿਆਂ ਨਾਲ ਸ਼ਾਪਿੰਗ ਕੀਤੀ ਆ। ਉਧਰੋਂ ਦੀਪ ਜੀ ਨੇ ਤੇ ਉਧਰੋਂ ਭਰਾ ਨੇ, ਦੋਵਾਂ ਨੇ ਰਲ ਕੇ ਲੁੱਟ ਲਿਆ।
ਤੇ ਮੇਰੀ ਸੱਸ ਨਿੰਦ ਜੀ।
ਕੀ ਕਹਿੰਦੇ ਸੀ?
ਨਾ ਕਿਤੇ ਮੇਰੀ ਸੱਸ ਨਿੰਦ ਜੇ ਗੋਰੇ ਰੰਗ ਦੀ।
ਮਾਰਤੇ ਕਰਤੇ ਚਿਰ ਰਿਆ ਨਹੀਂ ਪਿਆ।
ਹਾਏ ਮੇਰੇ ਬੇਬੀ।
ਕਿਉਂ ਵਿਚਾਰੀ ਕਾਲੋ ਦੇ ਜ਼ਖਮਾਂ ਤੇ ਨੂਣ ਛਿੜਕਦੀ ਆ? ਸੋਨੂ ਨੂੰ ਹੱਥ ਵੱਜੇ ਦੀ ਪੀੜ ਤਾਂ ਘੱਟ ਹੋਈ ਹੋਊਗੀ, ਪਰ ਤੇਰੀ ਗੱਲ ਤੋਂ ਦਰਦ ਜ਼ਿਆਦਾ ਹੋਇਆ ਹੋਣਾ।
ਨੋ ਤੇਰੇ ਕੀ ਲਾਇਆ ਉਹਦੇ ਚ ਫੇਸ ਤੇ ਹੈ? ਆ ਸ਼ੁਕਰ ਆ, ਸ਼ੁਕਰ ਆ, ਕਿੰਨੇ ਦਿਨਾਂ ਬਾਅਦ ਨਹਾਤੇ ਆ।
ਕੀ ਕੀਤਾ ਜਾਵੇ ਕਾਲੋ ਯਾਰ ਤੇਰਾ, ਚੱਲ ਮੰਨਿਆ ਰੰਗ ਤਾਂ ਰੱਬ ਦੀ ਦੇਣ ਆ, ਆਹ ਹਰਕਤਾਂ ਤਾਂ ਸੁਧਾਰ ਲੈ। ਮੈਨੂੰ ਤਾਂ ਨਹੀਂ ਲੱਗਦਾ ਕੋਈ ਵੀ ਸਾਲੀ ਚੌੜ 'ਚ ਵੀ ਆਪਣੇ ਜੀਜੇ ਦੇ ਮੂੰਹ ਤੇ ਲੱਫੜ ਮਾਰਦੀ ਹੋਊਗੀ। ਸੋਨੂ ਦੀ ਮਦਰ ਕੋਲੇ ਪਈ ਆ, ਉਹ ਵੀ ਨਹੀਂ ਰੋਕਦੀ, ਉਹ ਵੀ ਨਹੀਂ ਕੁਝ ਕਹਿੰਦੀ ਵੀ ਇਸ ਤਰੀਕੇ ਦੀਆਂ ਹਰਕਤਾਂ ਨਾ ਕਰਿਆ ਕਰ।
ਨਹਾਉਂਦੇ ਧੋਂਦੇ ਵੀ ਨੀ।
ਸਾਲ ਬਾਅਦ ਨਹਾਉਂਦੇ ਆ।
ਤਾਂ ਹੀ ਤਾਂ ਇੰਨੇ ਗੋਰੇ ਹੋ।
ਜੀਜੇ ਨੂੰ ਕਹਿੰਦੀ ਤੁਸੀਂ ਨਹਾਉਂਦੇ ਨਹੀਂ ਤਾਂ ਹੀ ਤੁਸੀਂ ਗੋਰੇ ਨਹੀਂ। ਤੇ ਫਿਰ ਜੇ ਇਹੀ ਗੱਲ ਤੇਰੇ ਤੇ ਲਾਗੂ ਕੀਤੀ ਜਾਵੇ ਫਿਰ ਕੀ ਕਵੇਂਗੀ? ਮਤਲਬ ਫਿਰ ਤਾਂ ਤੂੰ ਕਦੇ ਨਹਾਤੀ ਨਹੀਂ ਹੋਣੀ।
अरे बाप रे, ये तो धोती खोल रहा है।
Natural product.
ਆਪਾਂ ਤਾਂ ਕੁਛ ਨਹੀਂ ਲਾਇਆ, ਚਲੋ ਫਿਰ ਵੀ ਠੀਕ ਆ ਤੁਹਾਡੇ ਨਾਲ।
ਬਿਊਟੀ ਤਾਂ ਇੰਨੀ ਆ ਕਿ ਕੈਮਰਾ ਵੀ ਸਹਿਮਿਆ ਪਿਆ। ਸੂਰਜ ਵੀ ਸੋਚਦਾ ਹੋਣਾ ਕਿ ਮੇਰੇ ਨਾਲ ਕਿਹੜੀ ਚਮਕ ਕੰਪੀਟੀਸ਼ਨ ਲੈਣ ਆਈ ਆ।
ਖਾਣਾ ਮੰਮੀ ਬਲੱਡ ਵਧਾ ਲੈਂਦੀ।
ਹੋਰ।
ਬਾਬੇ ਹੁਣ ਆਪਾਂ ਚੱਲੇ ਆਂ ਘਰੇ ਤੇ ਆਪਾਂ ਤੁਹਾਨੂੰ ਪਤਾ ਸ਼ਾਪਿੰਗ ਕੀਤੀ ਹੈ ਨਾ ਅੱਜ, ਤੇ ਉਹਦਾ ਆਪਾਂ ਵੈਸੇ ਬਲੌਗ ਬਣਾਇਆ ਨਹੀਂ ਹਨਾ, ਤੇ ਇਹ ਤਾਂ ਘਰੇ ਸੀ ਤਾਂ ਕਰਕੇ। ਤੇ ਹੁਣ ਆਪਣਾ ਆਪਣਾ ਸਮਾਨ ਸਮੂਨ ਚੱਕ ਲਏ, ਪਿਸਟਲ ਪੁਸਟਲ, ਰਾਫਲਾਂ ਰੂਫਲਾਂ, ਤੇ ਹੁਣ ਆਪਾਂ
ਚਲੋ ਫਲਾਣਾ, ਚਲੋ ਫਿਰ।
ਹੁਣ ਆਪਾਂ ਚੱਲੇ ਆਂ ਮਿੱਤਰੋ। ਠੀਕ ਆ ਮੰਮੀ, ਜਾਣੇ ਬਾਈ।
ਕਹਿੰਦਾ ਵਲੌਗ ਨਹੀਂ ਬਣਾਇਆ ਕਿਉਂਕਿ ਇਹ ਤਾਂ ਘਰੇ ਸੀ। ਕਿਉਂ ਤੂੰ ਕੱਲਾ ਵਲੌਗ ਬਣਾ ਲੈਂਦਾ ਕਿ ਤੇਰੇ ਵਲੌਗ ਤੇ ਵਿਊਜ਼ ਨਹੀਂ ਆਉਂਦੇ? ਟਰਾਈ ਤਾਂ ਕਰਕੇ ਦੇਖਦਾ, ਕੀ ਪਤਾ ਲੋਕ ਤੇਰੇ ਟੈਲੈਂਟ ਨੂੰ ਵੀ ਦੇਖ ਲੈਂਦੇ। ਪਰ ਇੰਨਾ ਵੀ ਵਿਊਜ਼ ਤੇ ਪੈਸੇ ਦੇ ਚੱਕਰ 'ਚ ਸੋਨੂ ਦੀ ਰਿਸਪੈਕਟ ਪੂਰੀ ਕਰ ਲੈਂਦਾ। ਬਾਕੀ ਕੈਮਰਾ ਫੜ ਕੇ ਕਿਸੇ ਦਿਨ ਆਪ ਵੀ ਟਰਾਈ ਕਰੋ। ਹੁਣ ਹਰ ਥਾਂ ਤੇ ਸੋਨੂ ਥੋੜੀ ਤੇਰੇ ਨਾਲ ਪ੍ਰੈਜ਼ੈਂਟ ਹੋਊਗੀ।
बात तो सही है।
ਤੁਹਾਡੇ ਸਾਈਡਰ ਦਾ ਪਜਾਮਾ ਫਟਿਆ ਹੋਇਆ।
ਅਸੀਂ ਰੂਮ 'ਚ ਬੈਠੇ, ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ।
ਧਾਰਮਿਕ ਮੰਚ ਤੇ ਬੈਠੇ ਸੰਤ ਕਰਦੇ ਸਨ ਪ੍ਰਚਾਰ ਮਹੰਤ। ਗੁਰਬਾਣੀ ਦੀ ਕੋਈ ਗੱਲ ਨਾ ਆਈ, ਪਜਾਮੀ ਗੱਲਾਂ ਵਿੱਚ ਘੁਸਾਈ। ਕੀਰਤਨ ਦੇ ਵਿੱਚ ਹਾਸੇ ਫੁੱਟੇ, ਧਾਰਮਿਕ ਮੰਚ ਤੋਂ ਵਿਅੰਗ ਵੀ ਉੱਟੇ। ਭੈਣ ਜੀ ਮੇਰਾ ਪਜਾਮਾ ਫਟ ਗਿਆ, ਸੁਣ ਕੇ ਸੰਗਤ ਵਿੱਚ ਹਾਸਾ ਛੱਟ ਗਿਆ। ਧਰਮ ਦੇ ਮੰਚ ਤੇ ਚਰਚਾ ਹੋਈ, ਸੱਚ ਦੀ ਰੌਸ਼ਨੀ ਥੋੜੀ ਮਲੋਈ। ਪਵਿੱਤਰ ਸ਼ਬਦ ਗਾਉਣ ਆਏ, ਫਟਿਆ ਪਜਾਮਾ ਆਏ ਹਾਏ। ਪ੍ਰਚਾਰਕ ਵੀ ਹੁਣ ਫੇਮ ਦੇ ਭੁੱਖੇ, ਗੰਭੀਰਤਾ ਦੇ ਰਾਹਣੇ ਰੁੱਝੇ। ਵਾਹਿਗੁਰੂ ਦੀ ਕੋਈ ਗੱਲ ਨਹੀਂ, ਲਾਈਵ ਟੈਲੀਕਾਸਟ ਦੀ ਅਗਨੀ ਜਲੀ। ਪਵਿੱਤਰ ਮੰਚ ਵੀ ਮਜ਼ਾਕ ਬਣੇ, ਸਾਧਵਾਦੀ ਹੁਣ ਚੁਟਕਲੇ ਗਣੇ। ਧਰਮ ਦੀ ਸ਼ੋਭਾ ਰਾਹੀਂ ਗਈ, ਫਟਿਆ ਪਜਾਮਾ ਦੀ ਚਰਚਾ ਹੋਈ। ਸੰਗਤ ਚਾਹੇ ਹੁਣ ਇਨਸਾਫ ਕਰੇ, ਧਰਮ ਮੰਚ ਦੀ ਪਹਿਚਾਨ ਧਰੇ। ਪ੍ਰਚਾਰਕ ਨੂੰ ਇਹ ਸੋਚਣੀ ਪੈਣੀ, ਕੀ ਇਹ ਗੱਲ ਸੀ ਸ਼ੋਭਾ ਦੇਣੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। bibi prabhleen ਕੌਰ, ਜੋ ਕਿ ਪਹਿਲਾਂ ਸਿੱਖੀ ਦੀ ਪ੍ਰਚਾਰਕ ਸੀ, ਤੇ ਹੁਣ ਕੰਟਰੋਵਰਸੀ ਕੁਈਨ ਬਣ ਕੇ ਰਹਿ ਗਈ। ਪਰ ਇਹ ਸਭ ਹੋਇਆ ਕਿਉਂ? ਸਿਰਫ ਫੇਮ ਦੀ ਭੁੱਖ ਕਰਕੇ। ਜੋ ਲੋਕ ਖੁਦ ਨੂੰ ਧਰਮ ਦੇ ਪ੍ਰਚਾਰਕ ਦੱਸਦੇ ਆ, ਉਹ ਵੀ ਸੋਸ਼ਲ ਮੀਡੀਆ ਦੇ ਰੁਝਾਨਾਂ ਦੇ ਪਿੱਛੇ ਲੱਗੇ ਹੋਏ ਆ ਤੇ ਇਹਨਾਂ ਦਾ ਮਕਸਦ ਕੀ ਹੁੰਦਾ? ਸਿਰਫ ਤੇ ਸਿਰਫ ਵਧੇਰੇ ਤੋਂ ਵਧੇਰੇ ਦਰਸ਼ਕ ਲੈਣਾ, ਵਾਇਰਲ ਹੋਣਾ। ਜੇਕਰ ਧਰਮ ਦੇ ਪ੍ਰਚਾਰਕ ਨੂੰ ਵੀ ਇਹਨਾਂ ਚੀਜ਼ਾਂ ਦਾ ਹਿੱਸਾ ਬਣਨਾ ਪੈ ਰਿਹਾ, ਤਾਂ ਫਿਰ ਆਮ ਲੋਕਾਂ ਤੋਂ ਅਸੀਂ ਕੀ ਉਮੀਦ ਕਰ ਸਕਦੇ ਹਾਂ? ਧਰਮ ਦੇ ਪ੍ਰਚਾਰਕ ਇੱਕ ਸਮਾਜਿਕ ਆਦਰਸ਼ ਹੁੰਦੇ ਆ, ਜਿਹੜੇ ਧਰਮ ਦੇ ਅਸੂਲਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਲੈਂਦੇ ਆ। ਧਰਮ ਪ੍ਰਚਾਰ ਇੱਕ ਪਵਿੱਤਰ ਕੰਮ ਆ, ਉੱਥੇ ਹਾਸੇ ਮਜ਼ਾਕ ਦੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਆਓ ਅੱਗੇ ਆਪਾਂ ਇਸ ਬੀਬੀ ਦੇ ਵਲੌਗਸ ਵੱਲ ਇੱਕ ਝਾਤ ਮਾਰਦੇ ਹਾਂ।
ਨਹੀਂ ਨਹੀਂ, ਇਹ ਚੈਲੰਜ ਹੈਗਾ। ਅਗਰ ਤੇ ਇਹ ਨਹੀਂ ਬੋਲ ਪਾਏ ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਨਹੀਂ, ਚੈਲੰਜ ਹੈ ਕਿਸ ਚੀਜ਼ ਦਾ? ਬੇਇੱਜ਼ਤੀ ਕਰਵਾਉਣ ਦਾ? ਉਹ ਤਾਂ ਤੁਹਾਡੇ ਦੋਨਾਂ ਦੀ ਪ੍ਰੋਪਰ ਹੋ ਰਹੀ ਆ।
ਨਹੀਂ, ਤੁਹਾਡੀ ਸੇਵਾ ਰਾਤੀ ਹੋਏਗੀ ਜੀ। ਆਹ ਠੰਡਾ ਕੀਤਾ ਹੀ।
ਕੀ ਪ੍ਰਚਾਰਕਾਂ ਦੀ ਚੋਣ ਇਸ ਤਰੀਕੇ ਦੀ ਹੋਣੀ ਚਾਹੀਦੀ ਆ? ਕੀ ਤੁਹਾਨੂੰ ਆਪਣਾ ਆਚਰਣ ਤੇ ਲੈਂਗੁਏਜ ਧਾਰਮਿਕ ਪ੍ਰਚਾਰਾਂ ਵਾਲਾ ਲੱਗਦਾ? ਤੁਸੀਂ ਲੱਖਾਂ ਹਜ਼ਾਰਾਂ ਲੋਕਾਂ ਨੂੰ ਇਨਫਲੂਐਂਸ ਕਰਦੇ ਹੋ। ਜੋ ਬੱਚੇ ਤੁਹਾਨੂੰ ਦੇਖਦੇ ਆ, ਉਹਨਾਂ ਨੂੰ ਤਾਂ ਇਹੀ ਲੱਗੇਗਾ ਕਿ ਸਮਾਗਮ ਦੇ ਵਿੱਚ ਧਾਰਮਿਕ ਬਣ ਜਾਓ, ਇੱਕ ਦਿਖਾਵਾ ਕਰੋ ਅਤੇ ਉਸ ਤੋਂ ਬਾਅਦ ਜੋ ਚਿੱਤ ਆਵੇ ਉਹ ਕਰੋ। ਜੇਕਰ ਤੁਸੀਂ ਧਾਰਮਿਕ ਪ੍ਰਚਾਰਕ ਬਣ ਰਹੇ ਹੋ ਤਾਂ ਤੁਹਾਨੂੰ ਉਸ ਦੀ ਮਰਿਆਦਾ ਨੂੰ ਵੀ ਅਸੈਪਟ ਕਰਨਾ ਪਵੇਗਾ। ਜੇਕਰ ਤੁਹਾਡੀ ਜ਼ੁਬਾਨ ਤੇ ਤੁਹਾਡੀ ਲਾਈਫ ਤੇ ਕੋਈ ਲਿਮਿਟਸ ਹੀ ਨਹੀਂ ਹੈਗੀਆਂ, ਤਾਂ ਧਾਰਮਿਕ ਬੰਦੇ ਤੇ ਆਮ ਬੰਦੇ ਦੇ ਵਿੱਚ ਫਰਕ ਕੀ ਰਹਿ ਜਾਊਗਾ?
100 ਰੁਪਏ ਦੀ ਪਾਣੀ, ਉੱਪਰੋਂ ਇਹ ਵੀ ਇੱਕ ਹੋਰ ਵੀ ਇਹ ਚੀਜ਼ ਵੀ ਹੈ।
ਇਹ ਵੀ 100 ਰੁਪਏ ਦੀ ਹੈ ਤੇ ਸਾਧ ਸੰਗਤ ਜੀ, ਉਹ ਵੀ 100 ਰੁਪਏ ਦੀ।
ਇਹਨੂੰ ਕਹਿੰਦੇ ਆ ਕੁਝ ਨਾ ਬੋਲ ਕੇ ਵੀ ਬਹੁਤ ਕੁਝ ਬੋਲ ਦੇਣਾ, ਤੇ ਇਹ ਚੀਜ਼ ਇਸ ਬੀਬੀ 'ਚ ਕੁੱਟ-ਕੁੱਟ ਕੇ ਭਰੀ ਆ।
ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ ਡਿਊਟੀ ਫ੍ਰੀ ਤੋਂ।
ਕੋਈ ਤੈਨੂੰ ਪੁੱਛੇ ਵੀ ਤੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੋਂ ਦਾਰੂ ਪੀਣ ਦਾ ਸਫ਼ਰ ਕਿੰਨੇ ਕੁ ਟਾਈਮ 'ਚ ਪੂਰਾ ਕੀਤਾ? ਜਦੋਂ ਇਹਨਾਂ ਨੂੰ ਇਸ ਬਾਰੇ ਪੋਡਕਾਸਟ ਦੇ ਵਿੱਚ ਪੁੱਛਿਆ ਗਿਆ ਨਾ, ਤਾਂ ਬੀਬੀ ਪ੍ਰਭਲੀਨ ਕੌਰ ਦਾ ਕਹਿਣਾ ਸੀ ਵੀ ਅਸੀਂ ਇਹ ਗੱਲ ਤੰਜ ਵਿੱਚ ਕਹੀ ਸੀ, ਅਸੀਂ ਤੰਜ ਕੱਸਿਆ ਸੀ ਕਿ ਪਾਣੀ ਦੀ ਬੋਤਲ ਵੀ 100 ਰੁਪਏ ਦੀ ਆ ਤੇ ਸ਼ਰਾਬ ਦੀ ਬੋਤਲ ਵੀ 100 ਰੁਪਏ ਦੀ ਆ, ਤੇ ਇਸੇ ਲਈ ਮੇਰੇ ਭਰਾ ਨੇ ਕਹਿ ਦਿੱਤਾ ਦਾਰੂ ਪੀਓ। ਇਹ ਦੱਸੋ ਕਿ ਕਿਹਨੂੰ ਕਿਹਨੂੰ ਲੱਗਿਆ ਕਿ ਤੰਜ ਕੱਸਿਆ? ਜਦੋਂ ਕੋਈ ਤੰਜ ਕੱਸਦਾ ਨਾ ਤਾਂ ਸਾਫ਼ ਝਲਕਦਾ ਤੇ ਆਡੀਅੰਸ ਉਸ ਚੀਜ਼ ਨੂੰ ਸਮਝ ਵੀ ਜਾਂਦੀ ਹੈ ਕਿ ਤੰਜ ਕੱਸਿਆ ਗਿਆ। ਇਸ ਵੀਡੀਓ ਤੇ ਮੈਂ ਵੀ ਤੁਹਾਡੇ ਤੇ ਬਹੁਤ ਤੰਜ ਕਸੇ ਹੋਣੇ ਆ, ਤੁਹਾਨੂੰ ਸਾਫ਼-ਸਾਫ਼ ਪਤਾ ਚੱਲ ਗਿਆ ਹੋਣਾ ਕਿ ਤੰਜ ਕੱਸਿਆ, ਪਰ ਜਿਹੜੇ ਤਰੀਕੇ ਨਾਲ ਤੁਸੀਂ ਬੋਲਿਆ, ਇਦਾਂ ਲੱਗਦਾ ਕਿ ਤੁਸੀਂ ਲੋਕਾਂ ਨੂੰ ਇਨਫਲੂਐਂਸ ਕਰ ਰਹੇ ਹੋ ਕਿ ਦਾਰੂ ਪੀਓ, ਕਿਉਂਕਿ ਪ੍ਰਾਈਸ ਤਾਂ ਸੇਮ ਹੀ ਆ। ਜਦੋਂ ਵੀ ਆਪਾਂ ਕਿਸੇ ਸੋਸ਼ਲ ਪਲੇਟਫਾਰਮ ਤੇ ਆਉਣੇ ਆ ਨਾ, ਤਾਂ ਸਾਨੂੰ ਬਹੁਤ ਚੀਜ਼ਾਂ 'ਚ ਸੁਧਾਰ ਕਰਨਾ ਪੈਂਦਾ। ਆਪਾਂ ਐਜ਼ it is ਹਰ ਇੱਕ ਗੱਲ ਸੋਸ਼ਲ ਮੀਡੀਆ ਤੇ ਨਹੀਂ ਕਹਿ ਸਕਦੇ। ਚਲੋ ਤੁਸੀਂ ਤਾਂ ਧਰਮ ਪ੍ਰਚਾਰਕ ਹੋ, ਜੇ ਕੋਈ ਸਿੰਪਲ ਬੰਦਾ ਵੀ ਗੱਲ ਇਹ ਕਰ ਦਿੰਦਾ ਨਾ, ਉਹਨੇ ਵੀ ਟਰੋਲ ਹੋਣਾ ਸੀ। ਤੂੰ ਆਡੀਅੰਸ ਨੂੰ ਦਾਰੂ ਪੀਣ ਲਈ ਇਨਫਲੂਐਂਸ ਨਾ ਕਰ, ਤੇ ਤੁਸੀਂ ਤਾਂ ਫਿਰ ਵੀ ਧਰਮ ਪ੍ਰਚਾਰਕ ਹੋ।
ਇਹ ਰੋਸੇ ਸਾਰਾ ਟਾਈਮ ਦੇ ਮੂੰਹ ਢੱਕਿਆ ਰਿਹਾ ਇਹਨਾਂ ਨੇ। ਇੰਡੀਅਨ ਹੈਗੇ ਇਹਨਾਂ ਨੂੰ ਕਹੋ, ਇਹਨਾਂ ਨੂੰ ਲਗਾਓ ਮਾਸਕ।
ਨਹੀਂ, ਵੈਸੇ ਜਿਹੜੀ ਪਿਛਲੀ ਵਾਰੀ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਏਅਰ ਹੋਸਟਸ, ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ।
ਤੇਰਾ ਇੰਟਰਸਟ ਹੈਗਾ ਕੁੜੀਆਂ 'ਚ ਵੀ ਹੈਗਾ ਤੇ ਦੱਸ ਦੇ, ਕੋਈ ਨਹੀਂ, ਮੈਂ ਓਪਨ ਮਾਈਂਡਡ ਹੈਗਾ।
ਨਹੀਂ,
ਓਪਨ ਮਾਈਂਡਡ ਤੇ ਓਪਨ ਬੇਸ਼ਰਮੀ ਦੇ ਵਿੱਚ ਫਰਕ ਹੁੰਦਾ। ਇਹ ਜੋ ਤੁਸੀਂ ਓਪਨ ਬੇਸ਼ਰਮੀ ਸੋਸ਼ਲ ਮੀਡੀਆ ਤੇ ਆ ਕੇ ਲੋਕਾਂ ਨਾਲ ਸਾਂਝੀ ਕਰ ਰਹੇ ਹੋ ਨਾ, ਇਸ ਚੀਜ਼ ਨੂੰ ਤੁਸੀਂ ਆਪਣੇ ਤੱਕ ਹੀ ਸੀਮਤ ਰੱਖਦੇ ਤਾਂ ਬੈਟਰ ਹੋਣਾ ਸੀ। ਹਰ ਚੀਜ਼ ਵਲੌਗ ਦੇ ਵਿੱਚ ਅਪਲੋਡ ਕਰਨੀ ਜ਼ਰੂਰੀ ਨਹੀਂ ਹੁੰਦੀ, ਕਈ ਚੀਜ਼ਾਂ ਦੇ ਵਿੱਚ ਕੱਟ ਵੀ ਲਾ ਦੇਣਾ ਚਾਹੀਦਾ।
ਮੇਰਾ ਨਹੀਂ ਹੈ ਸੰਗਤ ਜੀ, ਤੁਹਾਡਾ, ਮੈਂ ਤੁਹਾਨੂੰ ਦਰਸ਼ਨ ਕਰਾਣੇ ਸੀ। ਮੇਨ ਇਹ ਹੈ ਕਿ ਤੁਹਾਡੇ ਮਜ਼ਾਰੇ ਨਾ ਘੱਟ ਹੋਣ ਬਸ।
ਓ ਵਾਹਿਗੁਰੂ ਵਾਹਿਗੁਰੂ।
ਏਅਰ ਹੋਸਟੈਸ ਦੇ ਦਰਸ਼ਨ ਕਰਵਾਉਣ ਤੋਂ ਚੰਗਾ ਸੀ ਕਿ ਕੋਈ ਐਜੂਕੇਸ਼ਨਲ ਟੂਰ ਦੇ ਦਿੰਦੀ ਟਰੈਵਲਿੰਗ ਦਾ, ਹਵਾਈ ਯਾਤਰਾ ਦਾ। ਤੁਹਾਡਾ ਕੰਮ ਸਾਨੂੰ ਇਹਨਾਂ ਮਜ਼ਾਰਿਆਂ ਦੇ ਨਾਲ ਜੋੜਨਾ ਨਹੀਂ, ਬਲਕਿ ਪਰੇ ਕਰਨਾ, ਉਸ ਸੱਚੇ ਪਾਤਸ਼ਾਹ ਦੇ ਨਾਲ ਸਾਡੇ ਦਿਲ ਨੂੰ ਜੋੜਨਾ।
ਸਾਡਾ ਤੇ ਕੁਛ ਨਹੀਂ, ਅਸੀਂ ਤੇ ਇੱਥੇ ਇੱਥੇ ਦੇਖ ਕੇ ਚੱਲ ਪਵਾਂਗੇ ਬਸ।
ਪਿਛਲੀ ਇਹ ਵਿੰਡੋ ਸੀਟ ਮੈਂ ਆਪਣੀ ਕਰਾਈ ਸੀ।
ਉਸ ਟਾਈਮ ਤੁਸੀਂ ਇਹ ਨਹੀਂ ਸੋਚਿਆ ਕਿ ਤੁਸੀਂ ਤਾਂ ਇੱਥੇ ਦੇਖ ਕੇ ਚੱਲ ਪੋਗੇ, ਪਰ ਲੋਕ ਤੁਹਾਨੂੰ ਰੋਸਟ ਕਰਕੇ ਚੱਲ ਜਾਣਗੇ, ਤੇ ਤੁਸੀਂ ਹੋ ਵੀ ਰਹੇ ਹੋ। ਬਹੁਤ ਚੰਗੀ ਗੱਲ ਆ ਕਿ ਤੁਸੀਂ ਪੋਡਕਾਸਟ ਦੇ ਵਿੱਚ ਆ ਕੇ ਕਈ ਚੀਜ਼ਾਂ ਦੀ ਸਫਾਈਆਂ ਦੇਣ ਦੀ ਕੋਸ਼ਿਸ਼ ਕੀਤੀ, ਪਰ ਜੇ ਇਹਨਾਂ ਹਰਕਤਾਂ ਲਈ ਮਾਫੀ ਮੰਗ ਲੈਂਦੇ ਤਾਂ ਸ਼ਾਇਦ ਅੱਜ ਇਹ ਦਿਨ ਨਾ ਦੇਖਣਾ ਪੈਂਦਾ।
ਇੱਕ ਤੇ ਮੈਂ ਸ਼ਰਟ ਦਵਾਣੀ ਇਹਨਾਂ ਨੂੰ, ਸਿਸਟਰ ਲਿਖਿਆ ਹੋਇਆ ਤੇ ਉੱਤੇ ਲਿਖਿਆ ਹੋਇਆ ਬ੍ਰਦਰ। ਲੋਕੀ ਸਾਰੇ ਸਮਝੀ ਜਾ ਰਹੇ ਨੇ ਕਪਲ ਹੈਗੇ ਅਸੀਂ। ਕਹਿ ਰਹੇ ਦੋਨੋਂ ਬੋਨੇ ਬੋਨੇ ਭੈਣ, ਇਹਨਾਂ ਕਹਿ ਰਹੇ ਨਾਈਸ ਕਪਲ ਨਾਈਸ। ਮੈਂ ਕਿਹਾ ਭੈਣ ਭਰਾ ਹੈਗੇ ਆ ਆਪਾਂ।
ਜਦੋਂ ਤੁਸੀਂ ਵਲੌਗਰ ਬਣ ਕੇ ਰਿਐਲਿਟੀ ਸ਼ੋਅ ਕਰ ਰਹੇ ਹੋ ਤਾਂ ਆਡੀਅੰਸ ਵੀ ਤਾਂ ਕਮੈਂਟਰੀ ਕਰੂਗੀ ਨਾ। ਅਗਰ ਉਹਨਾਂ ਨੂੰ ਤੁਹਾਡੀ ਵਲੌਗਿੰਗ ਦੇ ਵਿੱਚ ਬ੍ਰਦਰ ਸਿਸਟਰ ਗੋਲ ਦਿਖਿਆ ਹੁੰਦਾ ਤਾਂ ਡੈਫੀਨੇਟਲੀ ਉਹਨਾਂ ਨੇ ਇਸ ਤਰ੍ਹਾਂ ਦੇ ਕਮੈਂਟਸ ਨਹੀਂ ਸੀ ਕਰਨੇ।
ਮੈਂ ਕੀ ਕਹਿਣਾ ਸੀ, ਗੱਲ ਹੀ ਭੁੱਲ ਗਈ, ਚਲੋ।
ਹਰ ਚੀਜ਼ ਦੇ ਵਿੱਚ ਇਹ ਦੰਦ ਕੱਢ ਰਹੇ ਆ, ਸ਼ਾਇਦ ਆਪਣੇ ਮਾਇਨੇ ਤੇ ਇਹ ਕੂਲ ਬਣ ਕੇ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਧਰਮ ਪ੍ਰਚਾਰਕ ਘੱਟ ਤੇ ਸਟੈਂਡ ਅਪ ਕਾਮੇਡੀਅਨਸ ਜ਼ਿਆਦਾ ਲੱਗਦੇ ਹੋ।
ਇੱਕ ਦਿਨ ਸੰਗਤ ਨੂੰ ਬੇਵਕੂਫ ਬਣਾ ਰਹੇ ਤੁਸੀਂ, ਇਹ ਛਲ ਕਪਟ ਨਹੀਂ।
ਵਾਕਈ ਧਰਮ ਪ੍ਰਚਾਰਕ ਨੂੰ ਧਰਮ ਪ੍ਰਚਾਰਕ ਬਣ ਕੇ ਹੀ ਰਹਿਣਾ ਚਾਹੀਦਾ, ਇਸ ਤਰ੍ਹਾਂ ਦੇ ਛਲਕਪਟ ਜ਼ਿਆਦਾ ਟਾਈਮ ਨਹੀਂ ਚੱਲਦੇ। ਇੰਨਾ ਹੀ ਨਹੀਂ, ਇਹਨਾਂ ਦੀ ਇੱਕ ਸਵਿਮਿੰਗ ਪੂਲ ਦੀ ਵੀਡੀਓ ਵੀ ਸਾਹਮਣੇ ਆਈ ਸੀ। ਚਲੋ ਉਹਦੇ ਤੇ ਬੀਬੀ ਨੇ ਸਫਾਈ ਦਿੱਤੀ ਕਿ ਉਸ ਚੀਜ਼ ਵਿੱਚ ਗਲਤ ਕੀ ਸੀ, ਸਾਡਾ ਸਿਰ ਢੱਕਿਆ ਹੋਇਆ ਸੀ, ਸਾਡੇ ਕੱਪੜੇ ਪੂਰੇ ਪਹਿਨੇ ਹੋਏ ਸੀ ਐਂਡ ਡੈਫੀਨੇਟਲੀ ਤੁਸੀਂ ਆਪਣੀ ਲਾਈਫ ਨੂੰ ਇੰਜੋਏ ਕਰ ਸਕਦੇ ਹੋ, ਬਟ ਇਹਨਾਂ ਚੀਜ਼ਾਂ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਕਰਨ ਦੀ ਕੀ ਸੈਂਸ? ਤੁਸੀਂ ਐਂਟਰਟੇਨਰ ਤਾਂ ਹੈਗੇ ਨਹੀਂ ਜੋ ਸਾਡਾ ਐਂਟਰਟੇਨ ਕਰਦੇ ਹੋ ਇਸ ਤਰੀਕੇ ਦੀਆਂ ਹਰਕਤਾਂ ਦੇ ਨਾਲ। ਤੁਸੀਂ ਧਰਮ ਪ੍ਰਚਾਰਕ ਹੋ, ਤੁਹਾਡੇ ਤੋਂ ਲੋਕ ਧਰਮ ਦਾ ਗਿਆਨ ਲੈਣਾ ਚਾਹੁੰਦੇ ਆ, ਨਾ ਕਿ ਐਂਟਰਟੇਨਮੈਂਟ।
ਅਸੀਂ ਰੂਮ 'ਚ ਬੈਠੇ,
ਬੀਬੀ ਜੀ, ਤੁਸੀਂ ਚਾਹੇ ਰੂਮ 'ਚ ਬੈਠੇ ਹੋਵੋ ਚਾਹੇ ਗੁਫਾ 'ਚ, ਪਰ ਤੁਸੀਂ ਹਰ ਵਾਰ ਜਨਤਕ ਮਜ਼ਾਕੀਅਤ ਬਣਾਉਣ ਤੋਂ ਬਗੈਰ ਨਹੀਂ ਰਹਿ ਸਕਦੇ।
ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ।
ਇਹ ਸਿੰਘ ਵੀ ਵੱਡਾ ਇੰਟੀਮੇਟ ਡਿਟੇਲ ਦੱਸਣ ਵਾਲਾ ਨਿਕਲਿਆ। ਆਇਆ ਤਾਂ ਭੈਣ ਜੀ ਦੇ ਕੰਨ 'ਚ ਪਾਉਣ ਸੀ ਤੇ ਭੈਣ ਜੀ ਨੇ ਡਿਟੇਲ ਸਾਰੀ ਦੁਨੀਆ ਦੇ ਕੰਨ 'ਚ ਪਾਤੀ।
ਅਸੀਂ ਕਿਹਾ ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ।
ਕੀ ਫਿਰ ਤੂੰ ਰੱਖ ਲਈ ਤਿੰਨਾਂ ਦੇ ਵਿੱਚ?
ਵਾਓ। ਸਮਾਗਮ ਤੋਂ ਬਾਅਦ ਇੱਕ ਭੈਣ ਜੀ ਸਾਡੇ ਕੋਲ ਆਏ, ਕਹਿੰਦੇ ਭੈਣ ਜੀ ਤੁਸੀਂ ਬਹੁਤ ਵਧੀਆ ਕੀਰਤਨ ਕੀਤਾ। ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ, ਭੈਣ ਜੀ ਤੁਹਾਡੇ ਨਾਲ ਦੇ ਸਾਥੀ ਦਾ ਨਾ ਪਜਾਮਾ ਫਟਿਆ ਹੋਇਆ ਹੈ।
ਕੀਰਤਨ ਨੂੰ ਛੱਡ ਕੇ ਪਜਾਮਾ ਇੰਸਪੈਕਸ਼ਨ ਹੋ ਰਹੀ ਆ। ਪਜਾਮਾ ਫਟਿਆ ਤਾਂ ਸਿਰਫ ਉਹਦਾ ਸੀ, ਪਰ ਇੱਜ਼ਤ ਤੁਹਾਡੀ ਵੀ ਚਲ ਗਈ।
ਇਹ ਸਿੰਘ ਕਹਿੰਦਾ, ਭੈਣ ਜੀ ਤੁਹਾਨੂੰ ਕਦੋਂ ਪਤਾ ਲੱਗਿਆ? ਕਹਿੰਦੇ ਬੇਟਾ ਤੁਸੀਂ ਜਦੋਂ ਮੱਥਾ ਟੇਕਣ ਆਏ ਸੀ ਸਾਨੂੰ ਉਦੋਂ ਪਤਾ ਲੱਗ ਗਿਆ।
ਜਦੋਂ ਮੱਥਾ ਟੇਕਣ ਆਏ ਸੀ ਤਾਂ ਫੈਸ਼ਨ ਰਿਵਿਊ ਕਮੇਟੀ ਨੇ ਤੁਰੰਤ ਨੋਟਿਸ ਪਾਤਾ ਤੇ ਭੈਣ ਜੀ ਨੂੰ ਪਤਾ ਚੱਲ ਗਿਆ।
ਫਿਰ ਕੱਲ ਦੇ ਸਮਾਗਮ 'ਚ ਅਸੀਂ ਸੰਗਤਾਂ ਨੂੰ ਇਹ ਗੱਲ ਦੱਸੀ। ਫਿਰ ਮੈਨੂੰ ਕਹਿੰਦਾ ਭੈਣ ਜੀ ਲਾਈਵ ਟੈਲੀਕਾਸਟ ਵਿੱਚ ਤੁਸੀਂ ਦੱਸਤਾ, ਅੱਜ ਸਾਰਾ ਮਿਲਾਕਾ ਮੇਰਾ।
ਕੀ ਸਿੱਖੀ ਵਿਚਾਰ ਸਮਾਗਮ ਇਸ ਤਰੀਕੇ ਦਾ ਹੁੰਦਾ? ਕੀਰਤਨ ਤੋਂ ਵੱਧ ਬੀਬੀ ਕੰਟੈਂਟ ਕ੍ਰੀਏਸ਼ਨ ਕਰ ਰਹੀ ਆ।
ਸੰਗਤਾਂ ਦਾ ਇੰਨਾ ਪਿਆਰ ਮਿਲਦਾ ਹੈ, ਤੁਸੀਂ ਸਾਡੀ ਅੱਗੇ ਆਉਣ ਵਾਲੀ ਵੀਡੀਓਜ਼ ਨੂੰ ਵੀ ਇਸੇ ਤਰ੍ਹਾਂ ਪਿਆਰ ਦੇਣਾ।
ਲਓ ਜੀ, ਹੁਣ ਬੀਬੀ ਆਪਣੀਆਂ ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਵਾਉਣ ਲਈ ਲੋਕਾਂ ਦੇ ਅੱਗੇ ਬੇਨਤੀ ਕਰ ਰਹੀ ਆ, ਜਦ ਕਿ ਇਹਨਾਂ ਨੂੰ ਬੇਨਤੀ ਕੀ ਕਰਨੀ ਚਾਹੀਦੀ ਆ ਕਿ ਵੱਧ ਤੋਂ ਵੱਧ ਧਰਮ ਦੇ ਨਾਲ ਜੁੜੋ। ਸਿੱਖੀ ਦੀ ਮੂਲ ਗੱਲ ਸੱਚ, ਸਧਾਰਨਤਾ ਤੇ ਚੰਗੇ ਆਚਰਣ ਤੇ ਆਧਾਰਿਤ ਆ। ਜੇਕਰ ਪ੍ਰਚਾਰਕ ਖੁਦ ਹੀ ਆਮ ਲੋਕਾਂ ਵਾਂਗ ਹੱਦ ਪਾਰ ਕਰਨ, ਫਿਰ ਉਹਨਾਂ ਨੂੰ ਆਈਡਲ ਕੌਣ ਮੰਨੇਗਾ? ਪ੍ਰਚਾਰਕਾਂ ਨੂੰ ਲੋਕਾਂ ਦਾ ਆਦਰਸ਼ ਬਣਨਾ ਚਾਹੀਦਾ, ਨਾ ਕਿ ਵਿਅੰਗ ਤੇ ਹਾਸਿਅਕ ਗੱਲਾਂ ਦਾ ਹਿੱਸਾ। ਮੈਂ ਇਸ ਬੀਬੀ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ, ਸਿਰ ਤੇ ਚੁੰਨੀ, ਨੈਣਾਂ 'ਚ ਨੂਰ, ਬਾਣੀ ਦੀ ਜੋ ਬੋਲਦੀ ਹੂਰ, ਚਾਲ ਵੈਰਾਗਣ ਬੋਲ ਮਿੱਠੇ, ਗੁਰ ਸਿੱਖੀ ਦੀ ਗੁਣ ਚਲਿੱਪੇ, ਨਾਮ ਜਪੇ ਤੇ ਨਾਮ ਜਪਾਏ, ਗੁਰਮਤਿ ਰਾਹੀਂ ਲੋਕ ਬੁਲਾਏ, ਸਿਮਰਨ ਕਰਦੀ ਪੰਥ ਨਿਭਾਉਂਦੀ, ਸਾਧ ਸੰਗਤ ਨੂੰ ਉਹੀ ਭਾਉਂਦੀ, ਉਹਦੇ ਬੋਲ ਬਣਨ ਸਿੱਖਿਆ, ਸਹਿਜ ਸੁਭਾਅ ਬਣੇ ਉਮੀਦਾਂ, ਧਰਮ ਦੀ ਜੋ ਬਾਤ ਉਚਾਰੇ, ਰੱਬ ਦੇ ਰੰਗ 'ਚ ਜੋ ਵੀ ਪਿਆਰੇ। ਇਸ ਦੇ ਨਾਲ ਹੀ ਇੱਕ ਹੋਰ ਗੱਲ ਐਡ ਕਰਨਾ ਚਾਹੂੰਗੀ। ਹਾਲ ਹੀ ਦੇ ਵਿੱਚ ਇੱਕ ਨਿਊਜ਼ ਆਈ ਸੀ ਕਿ ਇਸ ਬੀਬੀ ਦੇ ਖਿਲਾਫ ਕੁਝ ਕੁ ਲੋਕਾਂ ਨੇ AI ਦੇ ਥਰੂ ਇੱਕ ਵੀਡੀਓ ਐਡਿਟ ਕਰਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਬੀਬੀ ਸਲੂਨ ਦੇ ਵਿੱਚ ਬੈਠੀ ਹੋਈ ਆ ਅਤੇ ਉਸ ਦੇ ਹੇਅਰ ਓਪਨ ਨੇ। ਇੱਥੇ ਮੈਂ ਇੱਕ ਗੱਲ ਕਹਿਣਾ ਚਾਹਾਂਗੀ, ਇੱਕ ਪਾਸੇ ਤਾਂ ਅਸੀਂ ਉਸ ਬੀਬੀ ਨੂੰ ਕਹਿ ਰਹੇ ਹਾਂ ਕਿ ਉਹ ਵਿਊਜ਼ ਦੀ ਖਾਤਰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੀ ਆ ਤੇ ਦੂਜੇ ਪਾਸੇ ਖੁਦ ਵਿਊਜ਼ ਲੈਣ ਲਈ ਫੇਕ ਵੀਡੀਓਜ਼ ਬਣਾ ਕੇ ਵਾਇਰਲ ਕਰ ਰਹੇ ਹਾਂ। ਇਹ ਚੀਜ਼ ਕਿੱਥੋਂ ਕੁ ਤੱਕ ਸਹੀ ਆ? ਇੱਕ ਸਾਈਡ ਤਾਂ ਅਸੀਂ ਉਸ ਨੂੰ ਰੋਕ ਰਹੇ ਹਾਂ ਤੇ ਇੱਕ ਸਾਈਡ ਅਸੀਂ ਖੁਦ ਗਲਤ ਹੋ ਰਹੇ ਹਾਂ। ਬਾਕੀ ਗਾਇਸ, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।